ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਆਪਾਂ ਇਸ ਬਾਰੇ ਵਿਚਾਰ ਕਰਨੀ ਹੈ ਕਿ ਸ਼ਰਾਦ ਮਨਾਉਣਾ ਜਾਂ ਸ਼ਰਾਦ ਕਰਨਾ ਸਿੱਖ ਧਰਮ ਦੇ ਵਿੱਚ ਜ਼ਰੂਰੀ ਹੈ ਜਾਂ ਨਹੀਂ ਸੋ ਸੰਗਤ ਜੀ ਸਿੱਖ ਸਿੱਖ ਧਰਮ ਦੇ ਵਿੱਚ ਜੋ ਅੱਧੇ ਰੀਤੀ ਰਿਵਾਜ ਨੇ ਉਹ ਆਪਾਂ ਹਿੰਦੂ ਧਰਮ ਵਾਲੇ ਕਰ ਰਹੇ ਆ ਇਹ ਜਿਨ੍ਹਾਂ ਦੇ ਧਰਮਾਂ ਦੇ ਵਿੱਚ ਹੈ ਉਹ ਜੀ ਸਦਕੇ ਮਨਾਉਣ ਇੱਕ ਮਾਈ ਦਾ ਫੋਨ ਆਇਆ ਉਹ ਕਹਿਣ ਲੱਗੀ ਕਿ ਸਾਡੇ ਜਿਹੜੇ ਬਜ਼ੁਰਗ ਸਨ ਉਹ ਇਹ ਸਰਾਧ ਮਨਾਉਂਦੇ ਸਨ ਕਿ ਪੰਡਤਾਂ ਨੂੰ ੋਜਨ ਖਵਾਉਂਦੇ ਸਨ ਤੇ ਮੈਂ ਅਮਰਤਾ ਰਹੀ ਹਾਂ ਕਿ ਮੈਂ ਉਹਨਾਂ ਦੇ ਰੀਤ ਤੇ ਚੱਲਣਾ ਚਾਹੀਦਾ ਹੈ ਬਜ਼ੁਰਗਾਂ ਦੇ ਕਿ ਉਹ ਸਿਖਾਉਂਦੇ ਸਨ ਅਸੀਂ ਗਰੰਥੀ ਸਿੰਘ ਨੂੰ ਸਿਖਾ ਸਕਦੇ ਹਾਂ ਅਸੀਂ ਪੰਡਤ ਨੂੰ ਹੀ ਨਹੀਂ ਸਿਖਾਉਂਦੇ ਕਿ ਗਰੰਥੀ ਸਿੰਘ ਨੂੰ ਸ਼ਰਾਬ ਜਿਹੜਾ ਰਸਨ ਪਾਣੀ ਆਪਾਂ ਪਦਾਰਥ ਤਿਆਰ ਕਰਦੇ ਆ ਕਿ ਉਹ ਸ਼ਰਾਬ ਆਪਾਂ ਖਵਾ ਸਕਦੇ ਹਾਂ ਜਾਂ ਨਹੀਂ ਸੰਗਤ ਜੀ ਬਹੁਤੇ ਪਿੰਡਾਂ ਦੇ ਵਿੱਚ ਗਰੰਥੀ ਸਿੰਘਾਂ ਨੂੰ ਸ਼ਰਾਬ ਖਵਾਇਆ ਜਾਂਦਾ ਹੈ ਬਹੁਤੇ ਪਿੰਡਾਂ ਦੀ ਮੈਂ ਗੱਲ ਕਰ ਰਿਹਾ ਸ਼ਹਿਰਾਂ ਦੇ ਵਿੱਚ ਤਾਂ ਪਤਾ ਨਹੀਂ ਖਵਾਇਆ ਜਾਂਦਾ ਜਾਂ ਨਹੀਂ ਪਿੰਡਾਂ ਦੇ ਵਿੱਚ ਖਵਾਇਆ ਜਾਂਦਾ ਪਰ ਇਹ ਬਿਲਕੁਲ ਮਨਮਤ ਹੈ ਕਿਉਂਕਿ ਜੇ ਗ੍ਰੰਥੀ ਸਿੰਘ ਨਹੀਂ ਸੰਗਤ ਜੀ ਖੰਦ ਬਾਕੀ ਮਤਲਬ ਕਿ ਉਹਨਾਂ ਕਰੇ ਜਾ ਕੇ ਸਰਾਦ ਜਿਹੜਾ ਪਦਾਰਥ ਤਿਆਰ ਕੀਤੇ ਨਹੀਂ ਸਕਦਾ ਤੇ ਫਿਰ ਲੋਕ ਕਈ ਪ੍ਰਕਾਰ ਦੀਆਂ ਗੱਲਾਂ ਕਰਕੇ ਤੁਮ ਤਾਂ ਲਾ ਕੇ ਗ੍ਰੰਥੀ ਸਿੰਘ ਦੀ ਛੁੱਟੀ ਕਰ ਦਿੰਦੇ ਨੇ ਗਰੰਟੀ ਸਿੰਘ ਮਜਬੂਰ ਹੋ ਕੇ ਉਹਨੂੰ ਸਾਰੀਆਂ ਚੀਜ਼ਾਂ ਇਹ ਕਰਨੀਆਂ ਪੈਂਦੀਆਂ। ਕਿਉਂਕਿ ਸਿੱਖ ਧਰਮ ਦੇ ਵਿੱਚ ਸਰਾਦ ਜਿਹੜਾ ਭੋਜਨ ਸ਼ਿਕਾਉਣਾ ਹੈ ਇਹ ਸਰਾਦ ਮਨਾਉਣਾ ਬਿਲਕੁਲ ਮਨਾਈਏ। ਭਗਤ ਕਬੀਰ ਸਾਹਿਬ ਜੀ ਨੇ ਇਸ ਦੇ ਪਰ ਥਾਏ ਬੜਾ ਸੁੰਦਰ ਉਪਦੇਸ਼ ਬਖਸ਼ਿਸ਼ ਕੀਤਾ ਕਿ ਜੀਵਤ ਪਿਤਰ ਨ ਮੰਨੈ ਕੋ ਮੂਏ ਸਰਾਦ ਕਰਾਹੀ ਕਹਿੰਦੇ ਜਿਉਂਦੇ ਜੀ ਉਹਨਾਂ ਦੀ ਗੱਲ ਨਹੀਂ ਮੰਨੀ। ਉਹਨਾਂ ਨੇ ਜੋ ਕਿਹਾ ਬਜ਼ੁਰਗਾਂ ਨੇ ਆਪਣੇ ਪਿਤਰਾਂ ਨੇ ਜੋ ਕਿਹਾ ਉਹਨਾਂ ਦਾ ਮੰਨਿਆ ਨਹੀਂ ਮੋਇਸਰਾਦ ਕਰਾਹੀ ਜਦੋਂ ਕਹਿੰਦੇ ਮਰ ਗਏ ਉਹਨਾਂ ਦੇ ਪਿੱਛੇ ਭੋਜਨ ਪਦਾਰਤ ਤਿਆਰ ਕਰਕੇ ਪੰਡਤਾਂ ਨੂੰ ਗ੍ਰੰਥੀ ਸੰਗਨੂ ਸ਼ਿਕਾਰ ਰਹੇ ਆ ਤੇ ਇਹ ਸਾਰਾ ਜਿਹੜਾ ਸ਼ਬਦ ਸੰਗਤ ਜੀ ਭਗਤ ਕਬੀਰ ਸਾਹਿਬ ਜੀ ਨੇ ਉਦੋਂ ਉਚਾਰਨ ਕੀਤਾ ਸੀ ਜਦੋਂ ਕਾਂਸੀ ਦੇ ਵਿੱਚ ਕੋਈ ਬਜ਼ੁਰਗ ਚੜਾਈ ਕਰ ਗਿਆ ਸੀ ਤੇ ਜਿਉਂਦੇ ਉਸ ਦੀ ਸੇਵਾ ਨਹੀਂ ਕੀਤੀ ਉਹਨਾਂ ਧੀਆਂ ਪੁੱਤਰਾਂ ਨੇ ਤੇ ਜਦੋਂ ਚੜਾਈ ਕੀਤਾ ਤੇ ਉਸ ਤੋਂ ਬਾਅਦ ਉਹ ਸਰਾਧ ਕੀਤਾ ਤੇ ਭਗਤ ਕਬੀਰ ਸਾਹਿਬ ਜੀ ਨੇ ਹੁੰਦਾ ਪੇ ਦਿੱਤਾ ਕਿ ਤੁਸੀਂ ਵੀ ਆਣ ਕੇ ਭੋਜਨ ਛਕੋ ਤੇ ਭਗਤ ਕਬੀਰ ਸਾਹਿਬ ਜੀ ਨੇ ਪੁੱਛਣਾ ਸੀ ਭਾਈ ਇਹ ਤੁਸੀਂ ਜਿਹੜਾ ਪਦਾਰਥ ਤਿਆਰ ਕੀਤੇ ਕਿਉਂ ਛਕਾ ਰਹੇ ਹੋ ਗੱਲ ਕੀ ਵਜ੍ਹਾ ਕੀ ਹੈ ਤੇ ਉਹਨਾਂ ਨੇ ਕਿਹਾ ਕਿ ਸਾਡਾ ਬਜ਼ੁਰਗ ਚੜਾਈ ਕਰ ਗਿਆ ਸੀ ਤੇ ਉਹਨਾਂ ਦਾ ਹੀ ਸਰਾਧ ਕਰਾ ਰਹੇ ਹਾਂ ਉਹਦੇ ਨਿਮਿਤ ਭੋਜਨ ਛਕਾ ਰਹੇ ਹਾਂ ਉਦੋਂ ਭਗਤ ਕਬੀਰ ਸਾਹਿਬ ਜੀ ਨੇ ਫਿਰ ਇਹ ਜਿਹੜਾ ਸ਼ਬਦ ਆਪਾਂ ਜੀਵਤ ਪਿਤਰ ਨਾ ਮੰਨਣੇ ਕੋ ਸ਼ਬਦ ਹੈ ਉਦੋਂ ਭਗਤ ਕਬੀਰ ਸਾਹਿਬ ਜੀ ਨੇ ਉਚਾਰਨ ਕੀਤਾ ਸੀ ਕਿ ਜਿਉਂਦਿਆਂ ਜੀ ਜੇ ਤੁਸੀਂ ਅਸੀਸ ਲੈਣਾ ਚਾਹੁੰਦੇ ਬਜ਼ੁਰਗਾਂ ਦੀ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੁੰਦੇ ਜਿਉਂਦੇ ਜੀ ਕਰੋ ਮਰਨ ਤੋਂ ਬਾਅਦ ਉਹਨਾਂ ਪਿੱਛੋਂ ਸਰਾਧ ਕਰਨੇ ਭੋਜਨ ਛਕਾਉਣੇ ਕੋਈ ਵੀ ਫਾਇਦਾ ਨਹੀਂ ਹੈ हां जे ਤੁਸੀਂ ਸੰਗਤ ਜੀ ਗਰੰਤੀ ਸਿੰਘ ਨੂੰ ਭੋਜਨ ਸ਼ਿਕਾਉਂਦਾ ਚਾਹੁੰਦੇ ਹੋ ਮਤਲਬ ਉਹਨਾਂ ਦੀ ਸੇਵਾ ਕਰਨੀ ਚਾਹੁੰਦੇ ਹੋ ਤੇ ਪ੍ਰਸ਼ਾਦਾ ਪਣੇ ਸ਼ਿਕਾਓ ਕੱਲਾ ਸਰਾਦਵਲ ਦੇ ਨਾ ਖਵਾਓ ਕਿ ਅਸੀਂ ਸਾਲ ਬਾਦ ਸਰਾਦਵਲ ਦੇ ਨ ਖਵਾਣਾ ਫਿਰ ਉਹ ਗਲਤ ਹੈ ਗਰੰਤੀ ਸਿੰਘ ਨੂੰ ਜਦੋਂ ਮਰਜੀ ਛੱਦ ਕੇ ਤੁਸੀਂ ਭੋਜਨ ਸ਼ਿਕਾ ਸਕਦੇ ਪਰ ਸਰਾਦ ਸਮਝ ਕੇ ਨਹੀਂ ਸ਼ਿਕਾਉਣਾ ਉੰਜ ਤੁਸੀਂ ਪ੍ਰਸ਼ਾਦਾ ਸ਼ਿਕਾਓ ਤਿਆਰ ਕਰਕੇ ਸੇਵਾ ਕਰੋ ਗਰੰਤੀ ਸਿੰਘ ਦੀ ਸੇਵਾ ਤੁਹਾਨੂੰ ਲੱਗੇਗੀ ਪਰ ਜੇ ਕੋ ਅਸੀਂ ਬਜ਼ੁਰਗਾਂ ਦਾ ਸ਼ਰਾਧ ਖਵਾ ਰਹੇ ਆਂ ਸਾਲ ਬਾਦੀ ਖਵਾਉਣਾ ਹੈ ਉਹ ਗਲਤ ਹੈ ਤੇ ਉਹ ਮਾਈ ਆਪ ਗੱਲ ਕਰ ਰਹੇ ਆਂ ਮਾਈ ਦਾ ਫੋਨ ਆਇਆ ਕਿ ਅਸੀਂ ਸਾਡੇ ਬਜ਼ੁਰਗ ਕਰ ਰਹੇ ਸੀ ਕਿ ਅਸੀਂ ਕਰੀਏ ਜਾਂ ਨਹੀਂ ਪ੍ਰਸੰਗਤ ਜੀ ਮੈਂ ਸੋ ਇਹ ਜਿਹੜੀ ਆਪਾਂ ਕਬੀਰ ਸਾਹਿਬ ਜੀ ਦਾ ਸ਼ਲੋਕ ਪੜ੍ਹਿਆ ਹੈ ਜੀਵਤ ਪਿਤਰ ਨਾ ਮੰਨੇ ਕੋ ਮੂਹੇ ਸ਼ਰਾਧ ਕਰਾਈ ਜਦੋਂ ਇਹਨਾਂ ਦੀ ਅਸੀਂ ਵਿਚਾਰ ਕੀਤੀ ਮਾਈ ਦੇ ਨਾਲ ਤੇ ਉਹ ਕਹਿੰਦੀ ਬਿਲਕੁਲ ਸਹੀ ਹੈ ਕਹਿੰਦੀ ਜਿਉਂਦੇ ਜੀ ਜਿਹੜੀ ਸੇਵਾ ਹੋਣੀ ਹੈ ਉਹ ਸੇਵਾ ਹੈ ਇਹ ਤਾਂ ਸਾਡੇ ਵਿੱਚ ਵਿਪਰਵਾਦ ਜਿਆਦਾ ਵੜ ਗਿਆ ਇਸ ਕਰਕੇ ਅਸੀਂ ਜੋ ਕਰਮ ਕਾਂਡ ਨੇ ਜਿਆਦਾ ਕਰ ਰਹੇ ਆਂ ਤੇ ਗੁਰਬਾਣੀ ਦੇ ਆਧਾਰ ਤੇ ਆਪਾਂ ਘਟ ਚੱਲ ਰਹੇ ਆਂ ਇਸ ਕਰਕੇ ਸੰਗਤ ਜੀ ਸਿੱਖ ਧਰਮ ਦੇ ਵਿੱਚ ਇਹ ਸਰਾਧ ਕਰਨਾ ਬਿਲਕੁਲ ਮਨਮਤ ਹੈ ਕੋਈ ਉਦਾਹਰਨਾ ਦਿੰਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਰਾਧ ਕੀਤਾ ਕੋਈ ਕਹਿੰਦਾ ਕਿਸੇ ਨੇ ਕੀਤਾ ਬਿਲਕੁਲ ਸੰਗਤ ਜੀ ਝੂਠ ਹੈ ਨਾ ਕਿਸੇ ਨੇ ਗੁਰੂ ਨਾਨਕ ਪਾਸ਼ਾ ਦੇ ਨਿਵੇਤ ਕਿਸੇ ਨੇ ਕੀਤਾ ਤੇ ਨਾ ਸਿੱਖ ਧਰਮ ਦੇ ਵਿੱਚ ਕਿਸੇ ਨੇ ਸਰਾਧ ਕੀਤਾ ਹੈ ਹਾਂ ਉਂਝ ਤੁਸੀਂ ਭੋਜਨ ਆਪਾਂ ਪਹਿਲਾਂ ਵੀ ਗੱਲ ਕਰ ਲਈਏ ਕਿ ਉਂਝ ਤੁਸੀਂ ਭੋਜਨ ਕੋਈ ਸੇਵਾ ਕਰਨੀ ਗਰੰਥੀ ਸਿੰਘ ਨੂੰ ਪੋਜੀ ਸ਼ਕਾਉਣਾ ਹੈ ਜਰੂਰ ਸ਼ਕਾਓ ਪਰ ਸਰਾਧ ਸਮਝ ਕੇ ਨਾ ਸ਼ਕਾਓ ਸੋ ਇਹ ਜਿਹੜਾ ਆਪਾਂ ਸਰਾਧ ਸਾਲ ਬਾਦ ਸ਼ਕਾਉਣਾ ਹੈ ਇਹ ਬਿਲਕੁਲ ਮਨਮਤ ਹੈ ਸਿੱਖ ਧਰਮ ਦੇ ਵਿੱਚ ਤੇ ਕਿਉਂਕਿ ਅੱਜ ਜੋ ਸੰਗਤ ਜੀ ਸਰਾਧ ਐਤਵਾਰ ਦਿਨ ਅੱਜ ਸਮਾਪਤੀ 19 ਸਰਾਧਾਂ ਦੇ ਜੋ ਸਰਾਹ ਚੱਲ ਰਹੇ ਨੇ ਸਰਾਧ ਦੇ ਵਿੱਚ ਲੋਕ ਸੰਗਤ ਜੀ ਵਿਆਹ ਵੀ ਨਹੀਂ ਕਰਦੇ ਕਿ ਸਰਾਧ ਚੱਲ ਰਹੇ ਨੇ ਕੋ ਚੰਗਾ ਕੱਪੜਾ ਖਰੀਦਣਾ ਹੋਵੇ ਉਸ ਤੇ ਵੀ ਸ਼ੰਕਾ ਵਹਿਮ ਕਰੀ ਜਾਣਗੇ ਪਰ ਦਿਨ ਵਾਰ ਮਹੀਨਾ ਸਾਲ ਕਿਹੜਾ ਮਾਰ ਹੈ ਉਹ ਆਪ ਗੁਰਬਾਣੀ ਦੇ ਵਿੱਚ ਵੀ ਕਈ ਥਾਵ ਤੇ ਗੁਰੂ ਸਾਹਿਬ ਨੇ ਬਚਨ ਕੀਤੇ ਨੇ ਕਿ ਮਹੀਨਾ ਜਾਂ ਦਿਨ ਜਾਂ ਸਾਲ ਕਿਹੜਾ ਮਾੜਾ ਕਹਿੰਦੇ ਉਹ ਮਾੜਾ ਦਿਨ ਉਹ ਮਹੀਨਾ ਮਾੜਾ ਉਹ ਸਾਲ ਮਾੜਾ ਜਿਸ ਦਿਨ ਜਿਸ ਪਲ ਜਿਸ ਘੜੀ ਜਿਸ ਮਹੀਨੇ ਵਿੱਚ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਆਉਂਦਾ ਉਹ ਘੜੀ ਵੀ ਮਾੜੀ ਹੈ ਪਲ ਵੀ ਮਾੜਾ ਹੈ ਉਹ ਦਿਨ ਵੀ ਮਾੜਾ ਹੈ ਜੇ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਆਇਆ ਤੇ ਇਹ ਸ਼ਰਾਦ ਸ਼ਰਾਧਾ ਵਿੱਚ ਕਈ ਵਿਆਹ ਨਹੀਂ ਕਰਦੇ ਇਹ ਵਹਿਮ ਪਰਮਾ ਹੈ ਸੋ ਸਿੱਖ ਧਰਮ ਦੇ ਵਿੱਚ ਇਸ ਦੀ ਮਣਾਈ ਹੈ ਕੋਰੀ ਮਣਾਈ ਹੈ ਸੰਗਤ ਜੀ ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ